ਸੋਨੇ ਚਾਂਦੀ ਦੇ ਭਾਅ ਭਾਂਡੇ ਵੇਚਣ ਵਾਲਾ ਯੁੱਗਾਂ ਪੁਰਾਣਾ ਰਹੱਸਮਈ ਪਿੰਡ। ਧਨ ਤੀਰਥ ਤੇ ਬਹੁਮੁੱਲੇ ਭਾਂਡੇ ਵੇਚ ਕਰਦੇ ਕਰੋੜਾਂ ਦਾ ਵਪਾਰ। ਪਿੰਡ ਨੂੰ ਕਿਉਂ ਤੇ ਕਿਸ ਨੇ ਦਿੱਤਾ ਵਰਦਾਨ?
ਹਾਂਜੀ।
ਵਰਦਾਨ ਦਿੱਤਾ ਉਹ ਸੱਚ ਹੋ ਰਿਹਾ, ਦੇਖ ਲਓ ਅੱਜ ਨਾ ਜੀ।
ਹਾਂਜੀ ਹਾਂਜੀ ਇਹ ਸੋਨੇ ਦੇ ਭਾਅ ਵਿਕ ਰਹੇ ਹੈ।
ਬਾਹਰਲੇ ਕੈਨੇਡਾ, ਅਮਰੀਕਾ ਜਿਹੜੇ ਪੰਜਾਬ ਰਹੇ ਨੇ, ਬਾਟੇ ਵਗੈਰਾ ਸਭ ਇੱਥੋਂ ਜਾ ਰਹੇ ਹੈ।
ਦੇਖ ਲਓ ਜੀ,
ਸ਼ੂਗਰ ਕੰਟਰੋਲ ਹੁੰਦਾ ਹੈ ਅਤੇ ਜਿੱਕਣ ਕੈਂਸਰ ਵਗੈਰਾ ਬਿਮਾਰੀ ਬਿਮਾਰੀਆਂ ਵੀ ਠੀਕ ਹੁੰਦੀਆਂ ਇਹਦੇ ਨਾਲ।
ਇੰਨੇ ਫਾਇਦੇ ਜੀ ਇਹਦੇ, ਦੇਖ ਲਓ ਜੀ।
ਹਾਂਜੀ।
ਜਦ ਸਿੱਖੀ ਸ਼ੁਰੂ ਹੋਈ ਹੈ ਸੋਲਾਂ ਸੌ ਨੜਿਨਵੇਂ 'ਚ, ਉਹ ਜਿਹੜਾ ਅੰਮ੍ਰਿਤ ਛਕਾਇਆ, ਇੱਥੋਂ ਭਾਂਡੇ ਗਏ ਤੇ ਉਹਦੇ ਬਾਅਦ ਫਿਰ ਸਿੱਖ ਸ਼ੁਰੂ ਹੋਇਆ। ਪਹਿਲੇ ਕੋਈ ਸਿੱਖੀ ਨਹੀਂ ਸੀ ਹੁੰਦੀ।
ਕਹਿੰਦੇ ਜੀ ਗੁਰੂ ਸਾਹਿਬਾਨ ਨੇ ਵਰਦਾਨ ਦਿੱਤਾ ਸੀ ਇਹ ਸੋਨਾ ਚਾਂਦੀ ਦੇ ਭਾਅ ਵਿਕਣਗੇ।
ਹਾਂ ਹਾਂ, ਉਹ ਉਹ ਵੀ ਵਿਕ ਰਹੇ ਹੈ ਜੀ।
ਮਿਹਨਤ ਵੀ ਬਹੁਤ ਆਉਂਦੀ ਜੀ।
ਮੈਨੂੰ ਤਾਂ ਕੋਈ ਬਾਹਰਲੇ ਦੇਸ਼ਾਂ ਵਾਲੇ ਜ਼ਿਆਦਾ ਵਰਤਦੇ ਇਹਨੂੰ, ਸਾਡੇ ਹਿੰਦੁਸਤਾਨ ਵਾਲੇ ਘੱਟ।
ਇਹਦੇ ਵਿੱਚ ਜਿੰਨਾ ਟਾਈਮ ਪਈ ਰਹੇਗੀ ਦਾਲ ਸਬਜ਼ੀ, ਉਹ ਸਮਝੋ ਇੱਕ ਕਿਸਮ ਦੀ ਦਵਾਈ ਹੋਆ। ਫਿਰ ਦਾਲ ਸਬਜ਼ੀ ਪਈ ਰਹੂਗੀ, ਖਰਾਬ ਨਹੀਂ ਹੋਊਗੀ।
ਤੇ ਆਪਣੇ ਜਿਹੜੇ ਭਾਂਡੇ ਆ ਜੀ ਕਿੱਥੇ ਕਿੱਥੇ ਤੱਕ ਜਾਂਦੇ ਆ?
ਇਹ ਤਕਰੀਬਨ ਆਲ ਵਰਲਡ ਦੇ ਵਿੱਚ ਆ।
ਮੰਦਰ ਬਹੁਤ ਪੁਰਾਣਾ ਸੀ, ਅੱਜ ਕਿਤੇ ਪਹਿਲਾਂ ਚੱਲਿਆ ਹੁੰਦਾ। ਉੱਕਣੀ ਬਿਲਡਿੰਗ ਖੜ੍ਹੀ ਹੈ, ਕੋਈ ਗੱਲ ਨਹੀਂ। ਮਾਨਤਾ ਹੁੰਦੀ ਬਹੁਤ, ਸਾਰੇ ਲੋਕ ਜਾਂਦੇ, ਹਿੰਦੂ ਸਿੱਖ ਸਭ ਜਾਂਦੇ ਆ ਉੱਥੇ।
ਹੁਣ ਸਾਨੂੰ ਤੁਸੀਂ ਭਾਂਡੇ ਦਿਖਾਓ ਜੀ, ਅਸੀਂ ਦਰਸ਼ਕਾਂ ਨੂੰ ਦਿਖਾਈਏ ਕਿ ਕਿਸ ਤਰ੍ਹਾਂ ਜਿਹੜੇ ਭਾਂਡੇ ਤੁਸੀਂ ਬਣਾਉਂਦੇ ਆ, ਕਿੰਨੀ ਮਿਹਨਤ ਹੁੰਦੀ ਆ।
ਠੀਕ ਹਾਂਜੀ।
P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਮੋਹਾਲੀ ਜ਼ਿਲ੍ਹੇ ਦੇ ਘੜੌਆ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਸਰਬ ਲੋਹ ਦੇ ਭਾਂਡੇ ਬਣਦੇ ਆ।
ਭਾਂਡੇ।
ਕਹਿੰਦੇ ਛੇਵੀਂ ਪਾਤਸ਼ਾਹੀ ਨੇ ਵਰਦਾਨ ਦਿੱਤਾ ਸੀ ਇਸ ਪਿੰਡ ਨੂੰ। ਇਹ ਹਜ਼ਾਰਾਂ ਸਾਲ ਪੁਰਾਣਾ ਪਿੰਡ ਆ। ਸਾਨੂੰ ਇਸ ਪਿੰਡ ਦੇ ਵਿੱਚ ਬਾਪੂ ਹੁਣੀ ਮਿਲੇ ਆ ਤੇ ਇਹ ਸਾਨੂੰ ਇਸ ਦੁਕਾਨ ਤੇ ਲੈ ਕੇ ਆਏ ਆ। ਇਸ ਪਿੰਡ ਦੀ ਸਭ ਤੋਂ ਪੁਰਾਣੀ ਦੁਕਾਨ ਆ, ਜਿੱਥੇ ਸਰਬ ਲੋਹ ਦੇ ਹਰ ਤਰ੍ਹਾਂ ਦੇ ਭਾਂਡੇ ਜਿਹੜੇ ਆ ਬਣਾਏ ਜਾਂਦੇ ਆ। ਕਹਿੰਦੇ ਗੁਰੂ ਸਾਹਿਬਾਨ ਨੇ ਵਰਦਾਨ ਦਿੱਤਾ ਸੀ ਇਸ ਪਿੰਡ ਨੂੰ ਕਿ ਇਹ ਭਾਂਡੇ ਜਿਹੜੇ ਆ ਸੋਨਾ ਚਾਂਦੀ ਦੇ ਭਾਅ ਵਿਕਣਗੇ। ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂ ਜੀ, ਹਾਂ ਜੀ, ਤਿੰਨ ਸੌ ਸਾਲ ਪੁਰਾਣੀ ਦੁਕਾਨ ਹੈ। ਬਾਕੀ ਆਪਣੇ ਸਰਬਲੋ ਦੇ ਭਾਂਡੇ ਮਿਲਦੇ ਆ ਜੀ। ਬਾਕੀ ਇਹ ਬਰ ਮਹਾਰਾਜ ਨੇ ਵਰਦਾਨ ਦਿੱਤਾ ਵਾ ਜੀ।
ਤੇ ਭਾਂਡੇ ਇਹ ਸਰਬ ਲੋਹ ਦੇ
ਹਾਂ, ਭਾਂਡੇ ਸਰਬਲੋ ਦੇ ਜੋ ਹਰ ਮਿਲਦੇ, ਬਾਹਰ ਬਾਹਰੇ ਖੇ ਦੇਸ਼ਾਂ ਨੂੰ ਵੀ ਜਾ ਰਹੇ ਜੀ ਭਾਂਡੇ, ਅਮਰੀਕਾ, ਕੈਨੇਡਾ, ਜਿੱਥੇ ਤੁਹਾਨੂੰ ਲੋੜ ਪੈਂਦੀ ਸਭ ਜਾਂਦੇ ਆ ਜੀ।
ਸੋਨੇ ਚਾਂਦੀ ਦੇ ਭਾਅ ਵਿਕਦੇ ਜੀ ਇਹ।
ਹਾਂ ਜੀ, ਹਾਂ, ਸੋਨੇ ਚਾਂਦੀ ਦੇ ਭਾਅ ਮਿਲਦੇ ਆ ਜੀ, ਬਣਦੇ ਆ ਭਾਂਡੇ, ਮਿਲਣਗੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ, ਸਭ ਮਿਲਦਾ ਜੀ ਭਾਂਡਾ।
ਤੇ ਪਿੰਡ ਵਿੱਚ ਕਿੰਨੀਆਂ ਦੁਕਾਨਾਂ ਵੈਸੇ?
ਹੋਣਗੇ ਜੀ ਪੰਦਰਾਂ ਕੁ ਦੁਕਾਨਾਂ ਤਾਂ ਹੋਣਗੀਆਂ।
ਚਲੋ ਹੁਣ ਤੁਹਾਨੂੰ ਦਿਖਾਲਦੇ ਆ ਸਰਬ ਲੋਹ ਦੇ ਭਾਂਡੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਜਿਹੜੇ ਭਾਂਡੇ ਤਿਆਰ ਹੁੰਦੇ ਆ ਜੀ, ਤੇ ਇਹ ਕਿਸ ਤਰ੍ਹਾਂ ਤਿਆਰ ਹੁੰਦੇ ਆ, ਕੀ ਫਾਇਦੇ ਆ ਇਹਨਾਂ ਦੇ, ਸਾਰਾ ਡਿਟੇਲ ਦੇ ਵਿੱਚ ਦੱਸੋ।
ਹਾਂਜੀ। ਇਹ ਜਿਹੜਾ ਜਿੰਨਾ ਵੀ ਰਸੋਈ ਦੇ ਬਰਤਨ ਹੈ, ਸਾਰੇ ਅਸੀਂ ਬਣਾਏ, ਚਮਚੇ ਤੋਂ ਲੈ ਕੇ ਸਾਰੇ, ਛੋਟੇ ਛੋਟਾ, ਬੜੇ ਤੇ ਬੜਾ, ਸਾਰਾ ਸਮਾਨ ਤਿਆਰ ਕਰਦੇ।
ਤੇ ਆਪਣੇ ਜਿਹੜੇ ਭਾਂਡੇ ਆ ਜੀ ਕਿੱਥੇ ਕਿੱਥੇ ਤੱਕ ਜਾਂਦੇ ਆ?
ਇਹ ਤਕਰੀਬਨ ਆਲ ਵਰਲਡ ਦੇ ਵਿੱਚ ਆ।
ਜਾਂਦੇ ਆ ਜੀ।
ਜਿੱਦਾਂ ਹੁਣ ਦੀਵਾਲੀ ਆ ਰਹੀ ਆ।
ਦੇਸਾਂ ਵਿਦੇਸ਼ਾਂ 'ਚ ਸਾਰੇ ਆਮ ਤੌਰ 'ਤੇ ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਬਰਤਨ ਹੈ ਜਿਹੜੇ ਲੋਕ ਘਰਾਂ ਦੇ ਵਿੱਚ ਵਰਤ ਰਹੇ।
ਠੀਕ ਹੈ, ਠੀਕ ਹੈ। ਜਿਹੜੇ ਦੂਸਰੇ ਭਾਂਡੇ ਆ ਤੇ ਉਹਨਾਂ ਦੇ ਕੀ ਕੀ ਨੁਕਸਾਨ ਤੁਹਾਨੂੰ ਪਤਾ ਹੋਏਗਾ, ਤੁਸੀਂ ਇਸ ਲਾਈਨ ਦੇ ਵਿੱਚ ਆ।
ਹਾਂਜੀ। ਇਹ ਦੇਖੋ, ਜਿਹੜਾ ਐਲੂਮੀਨੀਅਮ ਹੈ, ਇਹਦਾ ਨੁਕਸਾਨ ਹੈ ਆਪਾਂ ਨੂੰ।
ਠੀਕ ਹੈ ਜੀ।
ਪਹਿਲਾਂ ਚਾਂਦ ਕਾਂਸੀ ਦੇ ਹੁੰਦੇ ਤੇ ਬਰਤਨ, ਉਹ ਠੀਕ ਤੇ, ਪਿੱਤਲ ਵਾਲੇ ਵੀ ਠੀਕ ਸੀਗੇ।
ਹੂੰ
ਜਿਹੜੇ ਐਲੂਮੀਨੀਅਮ ਵਾਲੇ ਐਲੂਮੀਨੀਅਮ 'ਤੇ ਆਪਾਂ ਨੂੰ ਨੁਕਸਾਨ ਹੀ ਨੁਕਸਾਨ ਹੈ।
ਨੁਕਸਾਨ।
ਬਾਕੀ ਜਿਹੜੇ ਇਹ ਸਰਬਲੋਹ ਹੈ, ਇਹ 'ਚੋਂ ਜਿੰਨੇ ਚਿਰ ਦਾਲ ਸਬਜ਼ੀ ਪਈ ਰਹੂਗੀ, ਖਰਾਬ ਨਹੀਂ ਹੋਊਗੀ।
ਅੱਛਾ, ਸ- ਦਾਲ ਸਬਜ਼ੀ ਖਰਾਬ ਨਹੀਂ ਹੁੰਦੀ। ਠੀਕ।
ਨਹੀਂ ਹੁੰਦੀ। ਇਹ ਸਮਝੋ ਦਵਾਈ ਓ ਬਣ ਗਈ ਕਿਸਮ ਦੀ। ਔਰ ਦੂਸਰੀ ਗੱਲ ਇਹ ਹੈ, ਜਿਹੜਾ ਪਿੱਤਲ ਦਾ ਬਰਤਨ ਹੈ, ਜੇ ਆਪਾਂ ਉਹਨੂੰ ਕਲੀ ਨਹੀਂ ਕਰਾਉਂਦੇ, ਉਹਦੇ ਵਿੱਚ ਦਾਲ ਸਬਜ਼ੀ ਹਰੀ ਹੋ ਜਾਂਦੀ ਹੈ।
ਠੀਕ ਹੈ ਜੀ।
ਆਪਾਂ ਖਾਂਦੇ ਨਹੀਂ ਉਹਨੂੰ, ਸੁੱਟ ਦਿੰਦੇ।
ਹੂੰ।
ਇਹਦੇ ਵਿੱਚ ਜਿੰਨਾ ਟਾਈਮ ਪਈ ਰਹੇਗੀ ਦਾਲ ਸਬਜ਼ੀ, ਉਹ ਸਮਝੋ ਇੱਕ ਕਿਸਮ ਦੀ ਦਵਾਈ ਓ ਬਣ ਗਈ।
ਦਵਾਈ ਹੈ, ਦੇਖ ਲਓ, ਇੰਨੇ ਫਾਇਦੇ ਆ ਜੀ, ਦੇਖ ਲਓ ਹੈ ਜੀ ਇਹਦੇ।
ਹਾਂਜੀ। ਜਿਹੜੇ ਆਪ ਨੂੰ ਡਾਕਟਰ ਆਇਰਨ ਦੀਆਂ ਗੋਲੀਆਂ ਦਿੰਦਾ, ਆਇਰਨ ਦੇ ਗੋਲੀ ਲੈਣ ਦੀ ਲੋੜ ਨਹੀਂ ਪਊਗੀ ਜਿਹੜਾ।
ਹੁਣ ਸਾਨੂੰ ਤੁਸੀਂ ਭਾਂਡੇ ਦਿਖਾਓ ਜੀ, ਅਸੀਂ ਦਰਸ਼ਕਾਂ ਨੂੰ ਦਿਖਾਈਏ ਕਿ ਕਿਸ ਤਰ੍ਹਾਂ ਜਿਹੜੇ ਭਾਂਡੇ ਤੁਸੀਂ ਬਣਾਉਂਦੇ ਆ, ਕਿੰਨੀ ਮਿਹਨਤ ਹੁੰਦੀ ਆ।
ਠੀਕ ਹਾਂਜੀ।
ਦੇਖੋ ਭਾਂਡੇ ਹੀ ਭਾਂਡੇ ਆ, ਵੱਡੇ ਵੱਡੇ ਆ। ਦੇਖੋ ਪਤੀਲੇ ਜਿਹੜੇ ਗੁਰੂ ਘਰ ਦੇ ਵਿੱਚ ਵੀ ਜਾਂਦੇ ਆ ਦੂਰ ਦੂਰ ਤੱਕ। ਸਾਨੂੰ ਪਤਾ ਲੱਗਾ ਸੀ ਹਜੂਰ ਸਾਹਿਬ ਵੀ ਇਸ ਦੁਕਾਨ ਤੋਂ ਭਾਂਡੇ ਜਾਂਦੇ ਆ।
ਹਾਂਜੀ।
ਬਹੁਤ ਵੱਡੇ ਵੱਡੇ ਪਤੀਲੇ ਆ।
ਪਰਾਤ ਹੈ ਜੀ।
ਆਹ ਪਰਾਤ ਦੇਖ ਲਓ ਤੁਸੀਂ, ਦੇਖੋ ਕਿੱਦਾਂ ਚਮਕਾ ਮਾਰਦੀ ਆ। ਕਿੰਨੀ ਮਿਹਨਤ ਆਉਂਦੀ ਹੋਊਗੀ ਦੇਖ ਲਓ ਤੁਸੀਂ, ਸਭ ਕੁਝ ਹੱਥੀਂ ਤਿਆਰ ਹੁੰਦਾ ਆ। ਇਹਦਾ ਜਿੱਦਾਂ ਚਾਂਦੀ ਨਹੀਂ ਚਮਕਦੀ ਜੀ, ਇੱਦਾਂ ਭਾਂਡੇ ਇੱਦਾਂ ਭਾਂਡੇ ਚਮਕਦੇ ਆ।
ਹਾਂਜੀ। ਹਾਂਜੀ।
ਤਵਾ
ਇਹ ਤਵਾ ਜੀ।
ਲਓ, ਮਾਰੋ ਨਜ਼ਰ ਤਵੇ ਵੱਲ ਵੀ। ਅਸੀਂ ਅੱਜ ਕੱਲ੍ਹ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਤਵੇ ਵਰਤਣੇ ਸ਼ੁਰੂ ਕਰਤੇ ਆ। ਵੇਟ ਇਹਦਾ ਵੀ ਮੈਨੂੰ ਲੱਗਦਾ ਜੀ ਦੋ ਕਿਲੋ ਦੇ ਕਰੀਬ ਹੈ ਨਾ।
ਇਹ ਦੋ ਕਿੱਲੋ ਦੇ ਕਰੀਬ ਹੈ ਜੀ।
ਪੂਰੇ ਹੈਵੀ ਦੇ ਵਿੱਚ ਤੁਹਾਨੂੰ ਹਰ ਭਾਂਡਾ ਮਿਲੂਗਾ। ਦੇਖੋ ਤੁਸੀਂ ਵੱਡੀਆਂ ਵੱਡੀਆਂ ਕੜਾਈਆਂ, ਹਰ ਚੀਜ਼ ਤੁਹਾਨੂੰ ਸਰਬ ਲੋਹੇ ਦੀ ਦੇਖਣ ਨੂੰ ਮਿਲੂਗੀ ਇੱਥੇ। ਆਹ ਦੇਖੋ ਕਿੱਡੇ ਵੱਡੇ ਵੱਡੇ ਪਤੀਲੇ, ਵੱਖਰਾ ਵੱਖਰਾ ਜਿਨ੍ਹਾਂ ਦਾ ਡਿਜ਼ਾਈਨ ਆ। ਇਸੇ ਤਰ੍ਹਾਂ ਇਹਨਾਂ ਕੜਾਈਆਂ ਵੱਲ ਤੁਸੀਂ ਦੇਖ ਸਕਦੇ ਆ, ਜਿਹੜੀਆਂ ਚੱਕ ਨਹੀਂ ਹੁੰਦੀਆਂ, ਇੰਨੀਆਂ ਭਾਰੀ ਆ। ਇਸੇ ਤਰ੍ਹਾਂ ਆਹ ਕੜਾਈ, ਤੁਸੀਂ ਦੇਖ ਲਓ ਕਿੰਨੀ ਮਿਹਨਤ ਇਹਨਾਂ ਨੇ ਕੀਤੀ ਹੋਈ ਆ, ਹਰ ਚੀਜ਼ ਜਿਹੜੀ ਆ ਚਮਕਾ ਮਾਰਦੀ ਪਈ ਆ।
ਇਹਦੇ ਮਿਹਨਤ ਜ਼ਿਆਦਾ ਇਹਦੇ ਵਿੱਚ, ਹੱਥੀਂ ਕੰਮ ਹੈ ਸਾਰਾ,
ਮਿਹਨਤ ਜ਼ਿਆਦਾ ਹੈ ਨਾ ਜੀ, ਸਾਰਾ ਹੱਥੀਂ ਕੰਮ ਕਰਦੇ ਤੁਸੀਂ।
ਮਸ਼ੀਨੀ ਕੰਮ ਹੈ ਨਹੀਂ ਕੋਈ।
ਦੇਖ ਲਓ, ਹੱਥੀਂ ਮਿਹਨਤ ਕਰਕੇ ਸਾਰਾ ਤਿਆਰ ਹੁੰਦਾ। ਤੇ ਕਿੰਨਾ ਕੁ ਟਾਈਮ ਲੱਗਦਾ ਜੀ? ਜਿੱਦਾਂ ਮੰਨ ਲਓ ਹੁਣ ਅਸੀਂ ਲਾ ਲਈਏ ਕੋਈ ਇੱਕ ਆਹੀ ਆ ਕੜਾਈ ਆ, ਇੱਡੀ ਕੜਾਈ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਜੀ?
ਦੋ ਦਿਨ ਲੱਗ ਜਾਂਦੇ ਨੇ।
ਇਸ ਤਰ੍ਹਾਂ ਦਾ ਖੁੱਲਾ ਡੁੱਲਾ ਮਾਹੌਲ ਆ ਪਿੰਡ ਦਾ, ਦੇਖ ਲਓ ਤੁਸੀਂ, ਬਹੁਤ ਵੱਡਾ ਪਿੰਡ ਆ। ਕਿੱਡਾ ਵੱਡਾ ਪਿੰਡ ਆ ਜੀ? ਪਿੰਡ ਬਾਰੇ ਵੀ ਥੋੜਾ ਦੱਸੋ।
ਪਿੰਡ ਦੇ ਵਿੱਚ ਚਾਰ ਪੱਤੇ ਆ ਜੀ ਇੱਥੇ।
ਚਾਰ ਪੱਤੀਆਂ ਆ।
ਹਾਂਜੀ,
ਅੰਦਾਜ਼ੇ ਨਾਲ ਕਿੰਨੀਆਂ ਕੁ ਵੋਟਾਂ ਆ ਜੀ?
ਦਸ ਹਜ਼ਾਰ ਤੋਂ ਉੱਪਰ ਹੋ ਘੱਟੋ ਘੱਟ।
ਦੇਖ ਲਓ, ਦਸ ਹਜ਼ਾਰ ਪਿੰਡ ਦੀ ਵੋਟ ਆ, ਐਡਾ ਵੱਡਾ ਪਿੰਡ ਆ ਇਹ। ਬਿਲਕੁਲ ਸਾਹਮਣੇ ਡਿਟੇਲ ਦੇ ਵਿੱਚ ਲਿਖਿਆ ਹੋਇਆ ਐਡਰੈਸ ਤੁਸੀਂ ਪੜ੍ਹ ਸਕਦੇ ਆ, ਮੋਬਾਈਲ ਨੰਬਰ, ਜੀਐਸਟੀ ਨੰਬਰ ਤੇ ਅੱਗੇ ਨਾਮ ਵਗੈਰਾ ਦੁਕਾਨ ਦਾ, ਨਛੱਤਰ ਸਿੰਘ ਐਂਡ ਸੰਸ। ਦੇਖੋ ਡਿਟੇਲ ਦੇ ਵਿੱਚ ਇਹ ਵੀ ਲਿਖਿਆ ਹੋਇਆ, ਇੱਥੇ ਸਰਬ ਲੋਹ ਦੇ ਬਰਤਨ ਅਤੇ ਅੰਮ੍ਰਿਤ ਸੰਚਾਰ ਵਾਲੇ ਖੰਡੇ, ਬਾਟੇ, ਕੜਾਹੇ, ਕੜਾਈਆਂ ਬਣਦੀਆਂ ਆ।
ਦਸਵੇਂ ਪਾਤਸ਼ਾਹ ਨੇ ਉਹਨਾਂ ਸੰਚਾਰ ਕਰਿਆ ਜਿਸ ਟਾਈਮ ਅਨੰਦਪੁਰ ਸਾਹਿਬ ਤਿੰਨ ਸੌ ਸਾਲਾ ਲੱਗਿਆ ਤਾਂ ਇੱਥੇ ਦੇ ਬਰਤਨ ਬਣ ਕੇ ਗਏ।
ਅੱਛਾ ਜੀ, ਅੱਛਾ, ਉਸ ਵੇਲੇ ਇੱਥੋਂ ਭਾਂਡੇ ਬਣ ਕੇ ਗਏ ਸੀਗੇ ਜੀ।
ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਜਾ ਕਰਿਆ ਉੱਥੇ, ਇੱਥੇ ਹੀ ਛਕਾਇਆ।
ਤੁਸੀਂ ਦੇਖੋ ਜੀ, ਇਹਨਾਂ ਭਾਂਡਿਆਂ ਤੋਂ ਉੱਪਰ ਹੋਰ ਕੀ ਹੋ ਸਕਦਾ ਆ ਜਿਹਨੂੰ ਗੁਰੂ ਸਾਹਿਬਾਨ ਕਹਿ ਗਏ ਆ। ਕਿ ਅਸੀਂ ਹੁਣ ਘੁੰਮ ਕੇ ਪਿੰਡ ਦੇਖ ਲਈਏ ਜੀ ਬਾਕੀ, ਕਿਉਂਕਿ ਪਿੰਡ ਬਹੁਤ ਸੋਹਣਾ ਲੱਗਿਆ ਸਾਨੂੰ।
ਠੀਕ ਹੈ,
ਹੁਣ ਅਸੀਂ ਤੁਹਾਨੂੰ ਪਿੰਡ ਦੀ ਗੇੜੀ ਵਜਾਉਂਦੇ ਆ। ਜਗ੍ਹਾ ਜਗ੍ਹਾ ਤੁਹਾਨੂੰ ਸਰਬਲੋਹ ਦੇ ਭਾਂਡੇ ਪਏ ਦਿਖਾਈ ਦੇਣਗੇ। ਦੇਖੋ ਤਾਂ ਕਿੱਡੇ ਵੱਡੇ ਵੱਡੇ ਭਾਂਡੇ ਤੁਹਾਨੂੰ ਪਿੰਡ ਦੀ ਹਰ ਗਲੀ 'ਚ ਦੇਖਣ ਨੂੰ ਮਿਲਣਗੇ। ਇਸ ਤਰ੍ਹਾਂ ਤਿਆਰ ਹੁੰਦੇ ਆ ਸਰਬਲੋਹ ਦੇ ਭਾਂਡੇ। ਬਹੁਤ ਮਿਹਨਤ ਆਉਂਦੀ ਆ। ਇੰਨੀ ਮਿਹਨਤ ਕਰਨ ਤੋਂ ਬਾਅਦ ਇਹ ਭਾਂਡੇ ਤਿਆਰ ਹੁੰਦੇ ਆ। ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ, ਗੁਰੂ ਸਾਹਿਬਾਨ ਨੇ ਵਰਦਾਨ ਦਿੱਤਾ ਸੀ ਇਸ ਪਿੰਡ ਨੂੰ। ਦੇਖੋ ਕੜਾਈਆਂ ਹੀ ਕੜਾਈਆਂ, ਕਮਰੇ ਭਰੇ ਪਏ ਆ ਸਰਬਲੋਹ ਦੇ ਭਾਂਡਿਆਂ ਦੇ ਨਾਲ, ਕਿਉਂਕਿ ਬਾਹਰ ਨੂੰ ਬਹੁਤ ਸਮਾਨ ਜਾਂਦਾ ਵਿਦੇਸ਼ਾਂ ਨੂੰ। ਜਿਨ੍ਹਾਂ ਲੋਕਾਂ ਨੂੰ ਇਸ ਸਰਬਲੋਹ ਬਾਰੇ ਪੂਰੀ ਜਾਣਕਾਰੀ ਆ, ਉਹ ਇਹਦੇ ਵਿੱਚ ਹੀ ਹਰ ਚੀਜ਼ ਖਾਂਦੇ ਆ। ਇੱਕ ਅੰਮ੍ਰਿਤ ਵਾ, ਇਹਦੇ ਵਿੱਚ ਹਰ ਚੀਜ਼ ਖਾਣਾ।
ਇਸ ਤਰ੍ਹਾਂ ਭਾਂਡੇ ਦੀ ਗਲਾਈ ਬਣਾਈ ਜਾਂਦੀ ਆ। ਕਿੰਨੀ ਮਿਹਨਤ ਦਾ ਕੰਮ ਆ, ਦੇਖ ਲਓ ਤੁਸੀਂ। ਇੱਕ ਇੱਕ ਭਾਂਡੇ ਨੂੰ ਇਸ ਤਰ੍ਹਾਂ ਬਣਾਉਣਾ ਹੱਥਾਂ ਦੇ ਨਾਲ, ਕੋਈ ਵੀ ਮਸ਼ੀਨੀ ਕੰਮ ਨਹੀਂ ਹੁੰਦਾ। ਆ ਵੱਡਾ ਸਾਈਜ਼ ਆ, ਇਸ ਤੋਂ ਵੀ ਵੱਡੇ ਵੱਡੇ ਸਾਈਜ਼ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਜੀ ਫਤਿਹ।
ਬਾਈ, ਅਸੀਂ ਪਿੰਡ ਘੁੰਮ ਕੇ ਦੇਖਿਆ ਜੀ, ਬਹੁਤ ਵੱਡਾ ਪਿੰਡ ਆ ਜੀ, ਪੁਰਾਣਾ ਵੀ ਬਹੁਤ ਆ।
ਹਾਂਜੀ, ਬਹੁਤ ਬੜਾ ਪਿੰਡ ਹੈ ਜੀ, ਬਹੁਤ ਪੁਰਾਤਨ ਪਿੰਡ ਹੈ ਜੀ ਇਹ। ਪੁਰਾਣੇ ਸਮੇਂ ਤੋਂ, ਮਤਲਬ ਕੌਰਵ ਪਾਂਡਵਾਂ ਟਾਈਮ 'ਤੇ ਪਿੰਡ ਚੱਲਦਾ ਆ ਰਿਹਾ ਜੀ।
ਸਾਰੇ ਇਹੀ ਕਹਿ ਰਹੇ ਜੀ, ਕੌਰਵਾਂ ਪਾਂਡਵਾਂ ਦੇ ਸਮੇਂ ਦਾ ਪਿੰਡ ਆ, ਹਜ਼ਾਰਾਂ ਸਾਲ ਪੁਰਾਣਾ।
ਹਾਂਜੀ ਹਾਂਜੀ, ਬਹੁਤ ਪੁਰਾਤਨ ਪਿੰਡ ਹੈ ਜੀ, ਸਭ ਤੋਂ ਬੜਾ ਪਿੰਡ ਹੈ ਜੀ ਇਹ। ਹਾਂਜੀ।
ਕਿਹੜੇ ਕਿਹੜੇ ਗੁਰੂ ਸਾਹਿਬਾਨ ਇਸ ਪਿੰਡ ਵਿੱਚ ਆਏ ਆ?
ਇਸ ਸਥਾਨ 'ਤੇ ਮਹਾਰਾਜ ਸੱਤਵੇਂ ਪਾਤਸ਼ਾਹੀ ਗੁਰੂ ਰਾਏ ਸਾਹਿਬ, ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ, ਉਹਨਾਂ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਰੋਵਰ ਜੀ ਇੱਥੇ ਜੀ ਪਿੰਡ 'ਚ। ਇਹ ਮਤਲਬ ਜੋ ਸਰਬਲੋਹ ਦੇ ਬਰਤਨ ਬਣਦੇ ਜੀ ਇਹ ਇਹ ਮਤਲਬ ਗੁਰੂ ਸਾਹਿਬ ਗੁਰੂ ਰਾਏ ਸਾਹਿਬ ਜੀ ਨੇ ਸਾਨੂੰ ਮਿਸਤਰੀਆਂ ਨੂੰ ਸਾਰਿਆਂ ਨੂੰ ਬਖਸ਼ਿਸ਼ ਦਿੱਤੀ ਵੀ ਮਤਲਬ ਸਰਬਲੋਹ ਦੇ ਬਰਤਨ ਉਹਨੇ ਆਪ ਵਰਤੇ ਵੀ ਹੈ ਜੀ। ਉਹਨਾਂ ਨੇ ਮਤਲਬ ਵੀ ਇਹ ਬਰਤਨ ਬਣੂਗੇ, ਮਤਲਬ ਜੁਗਾਂ ਚੱਲਦੇ ਰਹਿਣਗੇ ਜੀ ਇਹ। ਇਹਨਾਂ 'ਚ ਜੋ ਵੀ ਕੋਈ ਵੀ ਇਨਸਾਨ ਛਕੇਗਾ, ਉਹਨੂੰ ਕੋਈ ਬਿਮਾਰੀ ਨਹੀਂ ਲੱਗੂਗੀ ਜੀ।
ਵਰਦਾਨ ਦੇ ਕੇ ਗਏ ਆ ਕਿ ਜਿਹੜਾ ਵੀ ਮਤਲਬ ਇਹ ਭਾਂਡੇ ਵਰਤੂਗਾ, ਉਹਨੂੰ ਕੋਈ ਬਿਮਾਰੀ ਲਾਗੇ ਨਹੀਂ ਆਊਗੀ ਉਹਦੇ।
ਹਾਂਜੀ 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 ਹਾਂਜੀ।
ਹੁਣ ਅਸੀਂ ਤੁਹਾਨੂੰ ਪਿੰਡ ਦੀ ਪਿੰਡ ਦੀ ਫਿਰਨੀ ਦੀ ਗੇੜੀ ਵਜਾਉਂਦੇ ਆ।
ਇੱਧਰ ਸੱਚੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ। ਇੰਨੀਆਂ ਦੁਕਾਨਾਂ ਪਿੰਡ ਵਿੱਚ ਸਰਬਲੋਹ ਦੀਆਂ ਆ, ਇਹਦਾ ਕੀ ਕਾਰਨ ਆ? ਗੁਰੂ ਸਾਹਿਬਾਨ ਨੇ ਕਹਿੰਦੇ ਵਰਦਾਨ ਦਿੱਤਾ ਸੀ।
ਉਹ ਬੈਠਾ ਮਿਸਤਰੀ ਜੀ, ਇਹਨੂੰ ਪੁੱਛੋ,
ਨਹੀਂ, ਹੋਰ ਹੈ ਜੀ।
ਇਹਨੂੰ ਪਤਾ ਮਿਸਤਰੀ ਆਉਣਾ ਬੈਠਾ।
ਇਹ ਗੁਰੂ ਹਰਿਰਾਏ ਸਾਹਿਬ ਨੇ ਬਖਸ਼ਿਸ਼ ਦਿੱਤੀ ਵੀ ਹੈ ਵੀ ਤੁਹਾਡੇ ਚਾਂਦੀ ਦੇ ਭਾਅ ਵਿਕਣਗੇ, ਵੀ ਮਹਿੰਗੇ ਵਿਕਣਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਅੱਗੇ ਮਿਹਨਤ ਕਰਦੇ ਤੇ ਹੁਣ ਮਿਹਨਤ ਨਹੀਂ ਕਰਦੇ।
ਅੱਛਾ ਜੀ, ਪਿੰਡ ਨੂੰ ਵਰਦਾਨ ਆ ਇਹ।
ਹਾਂ, ਇਹ ਵਰਦਾਨ ਹੈ ਹਰਿਰਾਏ ਸਾਹਿਬ ਦਾ।
ਠੀਕ ਹੈ।
ਜਿਹੜੇ ਅਨੰਦਪੁਰ ਸਾਹਿਬ ਅੰਮ੍ਰਿਤ ਛਕਾ ਕੇ ਸਿੱਖ ਧਰਮ ਜਦ ਪੈ ਹੋਇਆ ਸ਼ੁਰੂ ਹੋਏ ਉੱਨੀ ਸੋਲਾਂ ਸੌ ਨੜਿਨਵੇਂ ਚ, ਜਿਹੜਾ ਸਿੱਖ ਉਹਨਾਂ ਪ- ਪੰਜ ਪਿਆਰਿਆਂ ਅੰਮ੍ਰਿਤ ਛਕਾਇਆ ਹੈ, ਉਹ ਇੱਥੇ ਤੇ ਖੰਡਾ ਬਾਠਾ ਘੜੂਏ ਤੇ ਗਿਆ ਤਾ।
ਅੱਛਾ ਜੀ, ਅੱਛਾ ਜੀ, ਇੱਥੋਂ ਗਏ ਭਾਂਡੇ, ਦੇਖ ਲਓ।
ਹਾਂ, ਜਦ ਸਿੱਖੀ ਸ਼ੁਰੂ ਹੋਈ ਹੈ ਸੋਲਾਂ ਸੌ ਨੜਿਨਵੇਂ ਚ, ਉਹ ਜਿਹੜਾ ਅੰਮ੍ਰਿਤ ਛਕਾਇਆ ਇੱਥੋਂ ਭਾਂਡੇ ਗਏ ਤੇ।
ਇੱਥੋਂ ਭਾਂਡੇ ਗਏ,
ਹਾਂ, ਇਹ ਉਹਦੇ ਬਾਅਦ ਫਿਰ ਸਿੱਖ ਸ਼ੁਰੂ ਹੋਇਆ, ਪਹਿਲੇ ਕੋਈ ਸਿੱਖੀ ਨਹੀਂ ਤੀ ਹੁੰਦੀ।
ਦੇਖ ਲਓ, ਇੱਥੋਂ ਸ਼ੁਰੂਆਤ ਹੋਈ ਹੈ।
ਹਾਂ, ਸੋਲਾਂ ਸੌ ਨੜਿਨਵੇਂ ਤੇ ਇੱਥੋਂ ਭਾਂਡੇ ਗਏ ਜੀ ਚਮਚ, ਉਹ ਫਿਰ ਇੱਥੋਂ ਹੀ ਲੈ ਕੇ ਜਾਂਦੇ। ਹੁਣ ਕੋਈ ਬੰਦਾ ਬਾਹਰਲੇ ਕੈਨੇਡਾ, ਅਮਰੀਕਾ ਜਿਹੜੇ ਪੰਜਾਬ ਰਹੇ ਨੇ, ਬਾਟੇ ਵਗੈਰਾ ਸਭ ਇੱਥੋਂ ਜਾ ਰਹੇ ਹੈ।
ਦੇਖ ਲਓ ਜੀ,
ਪਰਾਂਤਾਂ, ਗਲਾਸ, ਥਾਲ, ਚਮਚੇ ਸਭ ਕੁਝ ਜਾ ਰਿਹਾ।
ਕਹਿੰਦੇ ਜੀ ਗੁਰੂ ਸਾਹਿਬਾਨ ਨੇ ਵਰਦਾਨ ਦਿੱਤਾ ਸੀ ਇਹ ਸੋਨਾ ਚਾਂਦੀ ਦੇ ਭਾਅ ਵਿਕਣਗੇ,
ਹਾਂ ਹਾਂ, ਉਹ ਉਹ ਵੀ ਵਿਕ ਰਹੇ ਹੈ ਜੀ, ਅੱਜ ਮਹਿੰਗੇ ਭਾਅ ਵਿਕ ਰਹੇ ਹੈ।
ਅੱਜ ਵਿਕ ਰਹੇ, ਦੇਖ ਲਓ। ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ ਲੈਣ ਜੀ।
ਹਾਂ, ਬਹੁਤ ਅਮਰੀਕਾ, ਕੈਨੇਡਾ ਜਿਹੜੇ ਲੋਕ ਆਉਂਦੇ ਇੱਥੋਂ ਲੈ ਕੇ ਜਾਂਦੇ। ਇਹ ਮਾਲ ਬਣਾ ਕੇ ਅੰਮ੍ਰਿਤਸਰ ਪਹੁੰਚਾਉਂਦੇ ਸਟੇਸ਼ਨ, ਫਿਰ ਹਵਾਈ ਅੱਡੇ ਪਰ ਉਹ ਬੰਦਾ ਉਤਰਦਾ, ਦੁਬਾਰਾ ਲੈ ਕੇ ਫਿਰ ਚੜ੍ਹ ਜਾਂਦਾ। ਗਾਹਾਂ ਜਾ ਕੇ ਮਹਿੰਗੇ ਵੇਚਦੇ ਆ ਹੋਰ।
ਹੂੰ
ਇਹ ਇੱਕ ਬਿਜ਼ਨਸ ਬਣ ਗਿਆ ਇਹਨਾਂ ਦਾ। ਚਲੋ ਇਹਨਾਂ ਦਾ ਮਾਲ ਵਿਕਣ ਲੱਗ ਗਿਆ।
ਮਿਹਨਤ ਵੀ ਬਹੁਤ ਆਉਂਦੀ ਜੀ।
ਮੈਨੂੰ ਤਾਂ ਕੋਈ ਬਾਹਰਲੇ ਦੇਸ਼ਾਂ ਵਾਲੇ ਜ਼ਿਆਦਾ ਵਰਤਦੇ ਇਹਨੂੰ, ਹਾਲੇ ਹਿੰਦੁਸਤਾਨ ਵਾਲੇ ਘੱਟ।
ਤੇ ਪਿੰਡ ਬਾਰੇ ਵੀ ਦੱਸੋ ਜੀ, ਪਿੰਡ ਬਹੁਤ ਵੱਡਾ ਤੇ ਪੁਰਾਣਾ ਲੱਗਦਾ ਪਿਆ ਦੇਖਣ ਨੂੰ।
ਇਹ ਪਿੰਡ ਬਹੁਤ ਪੁਰਾਣਾ ਪਿੰਡ ਹੈ। ਇਹ ਕੌਰੋਂ ਪੜਮਾ ਤੁਸੀਂ ਬ- ਬੱਸ ਸਟੈਂਡ ਪਰ ਆਏ ਨਾ, ਮੰਦਰ ਹੈ ਬੜਾ, ਸਾਹਮਣੇ ਟੋਭਾ ਹੈ, ਉਹ ਅੱਧਾ ਕੁ ਤਾਂ ਰੁਕਿਆ ਵਾ, ਅੱਧਾ ਹੋਰ ਬੜਾ ਟੋਭਾ ਹੈ।
ਹਾਂਜੀ ਹਾਂਜੀ।
ਇਹ ਕੈਰੋਂ ਪਾਂਡਵਾਂ ਦਾ ਪੱਟਿਆ ਵਾ, ਬਹੁਤ ਪੁਰਾਣਾ। ਇਹ ਜਿਹੜੀ ਉਹ ਹੈ ਨਾ ਆਪਣੀ ਚੱਲਦੀ ਹੈ, ਕਿਆ ਚੱਲਦੀ ਹੁੰਦੀ ਉਹ ਸੀਤਾ ਰਾਮ ਵਾਲੀ, ਉਹ ਉਹਦੇ ਨਾਲ ਸੰਬੰਧ ਹੈ ਇਹਦਾ।
ਹਜ਼ਾਰਾਂ ਸਾਲ ਪੁਰਾਣਾ।
ਜਿਹੜਾ ਵਿਆਹ ਹੋਇਆ ਤਾਂ ਇੱਥੇ ਹੋਇਆ ਹੋਇਆ ਤਾਂ ਉਹ ਮੰਦਰ ਹੁਣ ਵੀ ਖੜ੍ਹਾ ਹੈ।
ਅੱਛਾ ਜੀ, ਸਮਝ ਗਿਆ।
ਹਾਂ,
ਮਤਲਬ ਹਜ਼ਾਰਾਂ ਸਾਲ ਪੁਰਾਣਾ ਕੌਰਵਾਂ ਪਾਂਡਵਾਂ ਦੇ ਨਾਲ ਜੁੜਿਆ ਹੋਇਆ।
ਹਜ਼ਾਰ ਹਜ਼ਾਰਾਂ ਹਾਂ ਕੌਰਵਾਂ ਪਾਂਡਵਾਂ ਦੇ ਨਾਲ ਜੁੜਿਆ ਹੋਇਆ।
ਮਤਲਬ ਭੀਮ ਹੁਣੀ ਇੱਥੇ ਰਹੇ ਆ ਕਹਿੰਦੇ।
ਭੀਮ ਭੀਮ ਇੱਥੇ ਰਹੇ। ਮੰਦਰ ਬਹੁਤ ਪੁਰਾਣਾ ਸੀ, ਉੱਥੇ ਕਿਤੇ ਪਹਿਲਾਂ ਚੱਲਿਆ ਹੁੰਦਾ।
ਹੂੰ ਹੂੰ ਹੂੰ।
ਉੱਕਣੀ ਬਿਲਡਿੰਗ ਖੜ੍ਹੀ ਹੈ, ਕੋਈ ਗੱਲ ਨਹੀਂ। ਮਾਨਤਾ ਹੁੰਦੀ ਬਹੁਤ, ਸਾਰੇ ਲੋਕ ਜਾਂਦੇ, hindu ਸਿੱਖ ਸਭ ਜਾਂਦੇ ਆ ਉੱਥੇ।
ਚਲੋ ਜੀ, ਬਹੁਤ ਜ਼ਿਆਦਾ ਪੁਰਾਣਾ ਪਿੰਡ ਆ ਜੀ, ਹੈ ਨਾ ਜੀ?
ਹਾਂ, ਬਹੁਤ ਜ਼ਿਆਦਾ।
ਪਿੰਡ 'ਚ ਕਿੰਨੇ ਕੁ ਆਪਣੇ ਹੈਗੇ ਜੀ ਇਸ ਤਰ੍ਹਾਂ ਦੇ ਗੇਟ ਪੁਰਾਣੇ?
ਇੱਕ ਦੋ ਤਿੰਨ ਗੇਟ ਹੈ। ਇੱਕ ਇਹ ਨਹਰ ਪੱਤੀ ਦਾ, ਉਹ ਗੁੜੀਏ ਪੱਤੀ ਦਾ, ਇੱਕ ਚਾਂਦ ਪੱਤੀ ਦਾ। ਹਾਂ, ਜਿੰਨੀਆਂ ਪੱਤੀਆਂ ਇਹ ਅੱਗੇ ਅੱਗੇ ਨਾ ਚੋਰੀਆਂ ਹੋ ਜਾਂਦੀਆਂ ਤੀਆਂ, ਜਿਹੜੇ ਡਾਕੇ ਪੈਂਦੇ ਤੇ ਇਹ ਹੁਣ ਦਰਵਾਜ਼ੇ 'ਚ ਬੰਦੇ ਬਹਿ ਜਾਂਦੇ ਵੀ ਜੇ ਬੰਦਾ ਕੋਈ ਕੌਣ ਅੰਦਰ ਵੜਿਆ ਕੌਣ ਨਿਕਲਿਆ, ਉਹ ਨਿਗਾਹ ਰੱਖਦੇ।
ਇੱਥੋਂ ਨਿਗਾਹ ਰੱਖਦੇ ਸੀਗੇ ਜੀ।
ਬਣਿਆ ਵਾ।
ਤੇ ਤੁਸੀਂ ਦੇਖ ਸਕਦੇ ਆ
ਹਾਂ, ਪੱਖਾ ਲੈ ਜੇ ਕੋਈ ਬੰਦਾ,
ਪਿੰਡ ਦੇ ਵਿੱਚ ਇਸ ਤਰ੍ਹਾਂ ਪੱਤੀਆਂ ਬਣੀਆਂ ਹੋਈਆਂ।
ਪੱਤੀਆਂ ਬਣੀਆਂ ਮਹੱਲੇ ਹੈ। ਹੁਣ ਜੇ ਕੋਈ ਬੰਦਾ ਕਹੇ ਉਰੇ ਫੇਰੀ ਲਾਉਂਦਾ, ਉਹਨੇ ਦਮ ਮਾਰਨਾ ਦੁਪਹਿਰੇ ਨੂੰ, ਪੱਖਾ ਲਾ ਕੇ ਉਰੇ ਪੈ ਜਾਂਦਾ, ਪਿਆ ਰਹਿੰਦਾ ਅਗਲਾ, ਫਿਰ ਰੈਸਟ ਕਰ ਲੈਂਦਾ ਆਪਣਾ।
ਹੂੰ, ਫਿਰ ਸਹੀ ਗੱਲ ਆ। ਇਹ ਚੀਜ਼ਾਂ ਦਾ ਲੋਪ ਹੋ ਗਈਆਂ ਜੀ ਅੱਜ ਕੱਲ੍ਹ।
ਮੀਂਹ ਕਣੀ ਕਣ ਦਾ ਤੋਰੇ ਪੈ ਜਾਂਦਾ ਕਿ ਰੇਹੜੇ ਵਾਲੇ ਬਾਹਰ ਤੇ ਸਮਾਨ ਵੇਚਣ ਆਉਂਦੇ, ਰਾਤ ਹੋ ਗਈ, ਇੱਥੇ ਰੇਹੜਾ ਖੜ੍ਹਾ ਕੇ ਆਪਣਾ ਪੈ ਜਾਂਦੇ ਰੋਟੀ ਖਾ ਕੇ ਪਿੰਡ 'ਚ।
ਪੈ ਜਾਂਦੇ ਸਹੀ ਗੱਲ। ਇੱਦਾਂ ਦੇ ਪਿੰਡ ਰਹੇ ਨਹੀਂ ਜੀ ਹੁਣ,
ਪਿੰਡ ਨਹੀਂ ਰਹੇ ਹੁਣ।
ਕੋਈ ਕੋਈ ਆ Punjab.
ਜਿਹੜੇ ਨਵੇਂ ਮੁੰਡੇ ਆ ਗਏ ਗਾਹਾਂ ਨੂੰ, ਉਹਨਾਂ ਦਾ ਹੋਰ ਹੈ। ਅਸੀਂ ਤਾਂ ਹੁਣ ਹਲੇ ਪੁਰਾਣੇ 'ਚ ਆਉਂਦੇ, ਉਹਦੇ ਕਥਾ ਸੁਣੀਆਂ ਦੀਆਂ, ਬਾਕੀ ਨਵੇਂ ਮੁੰਡੇ ਆ।
ਸਹੀ ਗੱਲ ਹੈ ਜੀ ਤੁਹਾਡੀ।
ਹਾਂ, ਉਹ ਨਵਿਆਂ ਬਾਰੇ ਅਸੀਂ ਕੋਈ ਕਹਿੰਦੇ ਨਾ, ਉਹ ਸਾਡੇ ਕੋਲ ਬੈਠਦੇ ਨਾ ਸਾਡੀ ਗੱਲ ਸੁਣਦੇ ਆ।
ਪਿੰਡ ਵੀ ਕਹਿੰਦੇ ਜੀ ਬਹੁਤ ਵੱਡਾ Punjab ਦਾ ਇਹ।
ਇਹ ਮਤਲਬ ਕ- ਪਟਿਆਲੇ ਜ਼ਿਲ੍ਹੇ ਹੀ ਪਤਾ ਇਹਨਾਂ ਪਿੰਡ, ਇਹ ਪਟਿਆਲੇ 'ਚ ਸਭ ਤੋਂ ਬੜਾ ਪਿੰਡ ਤਾਂ ਇਹ।
ਹੂੰ,
ਫਿਰ ਇਹ ਆ ਗਿਆ ਰੋਪੜ ਜ਼ਿਲ੍ਹੇ 'ਚ, ਰੋਪੜ ਤੋਂ ਫਿਰ ਇਹ ਮੋਹਾਲੀ ਜ਼ਿਲ੍ਹਾ ਬਣਿਆ, ਮੋਹਾਲੀ 'ਚ ਆ ਗਿਆ।
ਨਿਗਾਹ ਵਜਾਉਂਦੇ ਆ, ਜਿਹਦੇ ਬਾਰੇ ਬਾਪੂ ਹੁਣੀ ਗੱਲ ਕਰਦੇ ਸੀ ਕਿ ਜਦੋਂ ਵੀ ਕੋਈ ਫੇਰੇ ਵਗੈਰਾ ਵਾਲਾ ਆਉਂਦਾ ਆ ਤੇ ਹਨੇਰਾ ਹੋ ਜਾਂਦਾ ਤਾਂ ਇਸ ਜਗ੍ਹਾ ਤੇ ਆਰਾਮ ਨਾਲ ਸੌ ਜਾਂਦਾ ਆ। ਉਹ ਪੱਖਾ ਲੱਗਾ ਹੋਇਆ, ਜੇ ਮੀਂਹ ਕਿਣੀ ਵਗੈਰਾ ਆਉਂਦੀ ਆ ਤਾਂ ਪਿੰਡ ਦੇ ਲੋਕ ਇੱਥੇ ਲੰਮੇ ਪੈ ਜਾਂਦੇ ਆ। ਇਸ ਤਰ੍ਹਾਂ ਦਾ ਮਾਹੌਲ ਆ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਆ ਇੱਧਰ ਕਿੰਨਾ ਵਧੀਆ ਮਾਹੌਲ ਆ। ਇਸ ਤਰ੍ਹਾਂ ਦੇ ਚਾਰ ਗੇਟ ਆ, ਪੱਤੀਆਂ ਬਣੀਆਂ ਹੋਈਆਂ, ਐਡਾ ਵੱਡਾ ਪਿੰਡ ਆ। ਪਿੰਡ ਦੀਆਂ ਖੁੱਲੀਆਂ ਡੁੱਲੀਆਂ ਗਲੀਆਂ, ਵਧੀਆ ਲੱਗ ਰਿਹਾ ਪਿੰਡ ਵਿੱਚ ਘੁੰਮ ਕੇ।
ਜਿਹਦੀ ਗੱਲ ਕਰ ਰਹੇ ਸੀ ਹਰ ਬਜ਼ੁਰਗ ਕਿ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਕੌਰਵਾਂ ਪਾਂਡਵਾਂ ਦੇ ਸਮੇਂ ਦਾ ਤਲਾਬ ਆ, ਜਿਹੜਾ ਕਾਫੀ ਵੱਡੇ ਏਰੀਏ ਦੇ ਵਿੱਚ ਫੈਲਿਆ ਹੋਇਆ ਆ। ਤੁਸੀਂ ਦੇਖ ਸਕਦੇ ਆ, ਜਿਹੜਾ ਮੁੱਕਣ ਦਾ ਨਾਂ ਨਹੀਂ ਲੈ ਰਿਹਾ। ਜਿੰਨੀ ਮਰਜ਼ੀ ਦੂਰ ਤੱਕ ਤੁਸੀਂ ਦੇਖ ਲਓ, ਪਿੰਡ ਦੇ ਆਲੇ ਦੁਆਲੇ ਘੁੰਮਦਾ ਪਿਆ ਆ। ਇਸ ਪਵਿੱਤਰ ਤਲਾਬ ਦੇ ਬਿਲਕੁਲ ਸਾਹਮਣੇ ਪਾਂਡਵਾਂ ਦੁਆਰਾ ਬਣਾਇਆ ਮੰਦਿਰ ਆ। ਦੇਖਣ ਤੋਂ ਪਤਾ ਚੱਲਦਾ ਆ ਕਿ ਵਾਕਿਆ ਸਦੀਆਂ ਹੋ ਗਈਆਂ ਇਸ ਮੰਦਿਰ ਨੂੰ। ਲਿਖਿਆ ਹੋਇਆ ਪ੍ਰਾਚੀਨ ਸ਼ਿਵ ਮੰਦਿਰ ਝਾੜਖੰਡੀ, ਭਗਵਾਨ ਭੋਲੇਨਾਥ ਦਾ ਇਹ ਮੰਦਿਰ ਆ। ਅਸੀਂ ਭਾਜੀ ਪਿੰਡ ਘੁੰਮ ਕੇ ਦੇਖਿਆ, ਜਗ੍ਹਾ ਜਗ੍ਹਾ ਸਰਬਲੋਹ ਦੇ ਭਾਂਡੇ ਦਿਖਾਈ ਦੇ ਰਹੇ ਆ।
ਹਾਂਜੀ ਹਾਂਜੀ।
ਇਹਦਾ ਕੀ ਕਾਰਨ ਆ ਕਿ ਇਸ ਪਿੰਡ ਦੇ ਲੋਕ ਜਿਹੜੇ ਆ ਸਰਬਲੋਹ ਦੇ ਭਾਂਡੇ ਬਣਾਉਂਦੇ ਆ ਤੇ ਦੁਨੀਆ ਦੂਰੋਂ ਦੂਰੋਂ ਮੰਗਾਉਂਦੀ ਆ?
ਇਹ ਜੀ ਭਾਜੀ, ਇੱਕ ਤਾਂ ਪਹਿਲੀ ਗੱਲ ਇਹ ਹੈ ਵੀ ਸਾਨੂੰ ਸੱਤਵੇਂ ਪਾਤਸ਼ਾਹ ਜੀ ਨੇ ਸਾਨੂੰ ਵਰਦਾਨ ਦਿੱਤਾ ਵਾ ਇਹ, ਅਤੇ ਇਹ ਸਾਡੀ ਸੋਲ੍ਹਵੀਂ ਪੰਦਰ੍ਹਵੀਂ ਪੀੜ੍ਹੀ ਚੱਲ ਰਹੀ ਹੈ। ਉਹੀ ਸਾਨੂੰ ਅਸੀਂ ਬਾਟਾ ਭੇਟ ਕਰਿਆ ਤਾ ਉਹਨਾਂ ਨੂੰ, ਬਾਟਾ ਭੇਟ ਕਰਿਆ ਜਦੋਂ ਉਹ ਕਹਿੰਦੇ ਵੀ ਕਿਸੇ ਟਾਈਮ ਥੋੜ੍ਹਾ ਸੋਨੇ ਦਾ ਭਾਅ ਵਿਕੇਗਾ ਇਹ।
ਅੱਛਾ ਜੀ।
ਦੂਸਰੀ ਗੱਲ ਇਹ ਹੈ, ਇਹ ਇੱਕ ਧਾਤ ਕਾ ਲੋਹਾ ਹੈ ਸਰਬ ਲੋਹ, ਇਹਦੇ ਮਾ ਕੋਈ ਮਿਕਸ ਨਹੀਂ ਹੈਗਾ।
ਗ੍ਰੀਨ
ਜਿਹੜਾ ਆਮ ਲੋਹਾ ਹੁੰਦਾ ਉਹ ਮਿਕਸ ਹੁੰਦਾ, ਇਹਦੇ ਮਾ ਕੋਈ ਮਿਕਸ ਨਹੀਂ ਹੈਗਾ, ਇੱਕ ਧਾਤ ਦਾ ਲੋਹਾ ਇਹ। ਇਹਨੂੰ ਸਰਬ ਲੋਹ ਤਾਂ ਕਹਿੰਦੇ ਆ ਵੀ ਇਹਦੇ 'ਚ ਇੱਕ ਤਾਂ ਆਇਰਨ ਦੀ ਕਮੀ ਪੂਰੀ ਹੁੰਦੀ ਆ, ਸ਼ੂਗਰ ਕੰਟਰੋਲ ਹੁੰਦਾ ਅਤੇ ਜਿੱਕਣਾ ਕੈਂਸਰ ਵਗੈਰਾ ਬਿਮਾਰੀ ਬਿਮਾਰੀਆਂ ਵੀ ਠੀਕ ਹੁੰਦੀਆਂ ਇਹਦੇ ਨਾਲ।
ਇੰਨੇ ਫਾਇਦੇ ਜੀ ਇਹਦੇ, ਦੇਖ ਲਓ ਜੀ।
ਹਾਂਜੀ,
ਦੁਨੀਆ ਪ- ਕਹਿੰਦੇ ਜੀ ਦੂਰੋਂ ਦੂਰੋਂ ਮੰਗਾਉਂਦੀ ਹੈ ਇਸ ਪਿੰਡ ਤੋਂ।
ਅਬ ਤਾਂ ਹੀ ਮੰਗਾਉਂਦੀ ਆ ਨਾ ਜੀ। ਅੱਛਾ, ਇੱਕ ਤਾਂ ਵਰਦਾਨ ਮਿਲਿਆ ਵਾ ਸਾਨੂੰ, ਇੱਕ ਇਹਦੇ ਫਾਇਦੇ ਬਹੁਤ ਹੈ।
ਹੂੰ
ਇਹ ਦੋ ਸੌ ਬਿਮਾਰੀ ਦਾ ਇਲਾਜ ਆ ਜੇ ਬੰਦਾ ਵਰਤੇ।
ਠੀਕ ਹੈ ਜੀ।
ਹੁਣ ਤਾਂ ਆਮ ਦੁਨੀਆ ਵਰਤ ਰਹੀ ਹੈ ਇਹਨੂੰ, ਅਤੇ ਮਤਲਬ ਸਾਡਾ ਕੈਨੇਡਾ ਅਮਰੀਕਾ ਤੱਕ ਵੀ ਮਾਲ ਜਾ ਰਿਹਾ ਸਾਰੇ ਪਾਸੇ।
ਦੇਖ ਲਓ ਤੁਸੀਂ।
ਤੂੰ ਤੁਸੀਂ ਇਹ ਦੇਖ ਲਓ ਵੀ ਤੁਸੀਂ ਤੁਹਾਨੂੰ ਕੋਈ ਨਿਹੰਗ ਨਹੀਂ ਬਿਮਾਰ ਮਿਲੇਗਾ, ਕਿਉਂਕਿ ਉਹ ਹਰ ਟਾਈਮ ਇਹਨਾਂ ਵੀ ਭਾਂਡਿਆਂ ਮਾ ਬਰਤਨ ਮਤਲਬ ਕਰਦੇ ਆ, ਵਰਤਦੇ ਆ।
ਹੂੰ ਠੀਕ ਹੈ, ਠੀਕ
ਅਤੇ ਹੁਣ ਤਾਂ ਆਮ ਦੁਨੀਆ ਵਰਤਣ ਲੱਗ ਗਈ। ਤੁਸੀਂ ਤੁਹਾਡੇ ਸਾਹਮਣੇ ਆ ਜਾ ਰਹੇ ਗਾਹਕ ਲੈ ਕੇ, ਆਮ ਗਾਹਕ ਲੈ ਕੇ ਜਾ ਰਹੇ ਹਾਂ। ਪਹਿਲਾਂ ਤਾਂ ਗੁਰਦੁਆਰਿਆਂ ਵਿੱਚ ਜਾਂਦਾ ਤਾ ਮਾਲ ਸਾਡਾ, ਹੁਣ ਆਮ ਜਾ ਰਿਹਾ ਗੁਰਦੁਆਰਾ ਹਰ ਇੱਕ ਜਗ੍ਹਾ।
ਹੈ। ਗੁਰੂ ਸਾਹਿਬਾਨ ਦਾ ਜਿਹੜਾ ਬਚਨ ਸੀਗੇ, ਵਰਦਾਨ ਦਿੱਤਾ, ਉਹ ਸੱਚ ਹੋ ਰਿਹਾ, ਦੇਖ ਲਓ ਅੱਜ ਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਸੋਨੇ ਦੇ ਭਾਅ ਵਿਕ ਰਹੇ ਹੈ।
ਦੇਖ ਲਓ, ਸੋਨੇ ਦੇ ਭਾਅ ਭਾਂਡੇ ਵਿਕ ਰਹੇ ਆ।
ਹਾਂਜੀ, ਬਿਮਾਰੀਆਂ ਦਾ ਇਲਾਜ ਵੀ ਹੈਗਾ ਨਾ, ਦੁਨੀਆ ਨੂੰ ਜੇ ਆਰਾਮ ਹੋ ਰਿਹਾ ਤਾਂ ਹੀ ਆ ਰਹੇ।
ਹੂੰ ਜਾਈ ਯਾਰ, ਸਹੀ ਗੱਲ।
ਬਹੁਤ ਦੁਨੀਆ ਨੂੰ ਆਰਾਮ ਵੀ ਹੋ ਰਿਹਾ ਇਸ ਚੀਜ਼ ਦਾ, ਅਤੇ ਉਹ ਤਾਂ ਆ ਰਹੇ ਹੈ ਇੱਥੇ ਲੈਣ।
ਹੂੰ ਤੇ ਭਾਂਡੇ ਕਿਹੜੇ ਕਿਹੜੇ ਬਣਦੇ ਆ ਜੀ, ਥੋੜ੍ਹਾ ਦੱਸੋ।
ਸਾ ਸਾਡੇ ਕੋਲ ਸਤਾਰਾਂ ਸਤਾਰਾਂ ਆਈਟਮਾਂ ਜੀ ਸਾਡੇ ਕੋਲ, ਚਮਚੇ ਤੋਂ ਲੈ ਕੇ ਗਲਾਸ, ਥਾਲੀ, ਥਾਲੀ ਤੇ ਕੜਾਹੀਆਂ, ਬਾਟੇ, ਕੌਲੀਆਂ ਤੇ ਮਤਲਬ ਪਤੀਲੇ ਚਾਹ ਵਾਲੇ, ਤੁਸਕ, ਹਰ ਇੱਕ ਚੀਜ਼ ਬਣਦੀ ਸਾਡੇ ਕੋਲ।
ਠੀਕ ਹੈ ਜੀ।
ਬੜੇ ਬੜੇ ਤੁਸਕ ਜਿਹੜਾ ਆਮ ਕੜਾਹੇ ਆ, ਗੁਰਦੁਆਰਿਆਂ 'ਚ ਜਾਂਦੇ ਆ। ਹੁਣ ਤਾਂ ਆਮ ਗੁਰਦੁਆਰੇ 'ਚ ਜਾਣ ਲੱਗ ਗਏ, ਘਰਾਂ 'ਚ ਵੀ ਰੱਖਣ ਲੱਗ ਗਏ ਲੋਕ, ਕਿਉਂਕਿ ਕਈ ਤਾਂ ਬੰਦੇ ਐਂ ਕਹਿੰਦੇ ਨੇ ਵੀ ਚੱਲ ਆਪਣੇ ਘਰ ਜਾਊਗਾ ਤਾਂ ਸਾਡੀ ਸੇਵਾ ਲੱਗ ਜਾਏਗੀ, ਠੀਕ ਨਹੀਂ?
ਠੀਕ ਹੈ ਜੀ,
ਇਹ ਆਮ ਜਾਣ ਲੱਗ ਗਿਆ ਹੁਣ।
ਸਮਝ ਗਿਆ।
ਇਹਦਾ ਮੈਂ ਦੋ ਸੌ ਬਿਮਾਰੀ ਦਾ ਇਲਾਜ ਹੈ ਘੱਟੋ ਘੱਟ ਜੇ ਬੰਦਾ ਵਰਤੇ।
ਬਾਤ ਹੈ ਜੀ।
ਹਾਂਜੀ।
ਤੇ ਇੱਕ ਸਾਨੂੰ ਸਾਡੇ ਦਰਸ਼ਕਾਂ ਨੂੰ ਇੱਥੇ ਦਾ ਐਡਰੈਸ ਦੱਸੋ ਤੇ ਆਪਣੇ ਹੀ ਵਰਕਸ਼ਾਪ ਦਾ ਨਾਮ ਵੀ ਦੱਸੋ ਤੇ ਮੋਬਾਈਲ ਨੰਬਰ ਵੀ ਦਿਓ ਤਾਂ ਕਿ ਕੋਈ ਮੰਗਾ ਲੇ।
ਸਾਡਾ ਹਾਂਜੀ, ਸਾਡਾ ਹੈਗਾ ਇਹ ਪਿੰਡ ਘੜੂਆਂ, ਜ਼ਿਲ੍ਹਾ ਮੋਹਾਲੀ ਅਤੇ ਆਪਣਾ ਮਾਛੀਪੁਰ ਰੋਡ, ਪੈਟਰੋਲ ਪੰਪ ਦੇ ਲਾਗ 'ਤੇ ਮੁੜਦੀ ਸੜਕ, ਮਾਛੀਪੁਰ ਰੋਡ, ਸਾਡੀ ਕਮਲ ਵਰਕਸ਼ਾਪ ਤੋਂ ਇਹ ਚੱਲਦੀ ਹੈ ਅਤੇ ਤਿਹੱਤਰ ਚਾਰ ਸੌ ਛਿਹੱਤਰ ਉਨੱਤੀ ਸੱਤ ਸੌ ਨੱਬੇ।
ਹੁਣ video ਦੀ ਅਸੀਂ ਇਸੇ ਜਗ੍ਹਾ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਫੈਲ ਸਕੇ। ਜਿਹੜੇ ਭਰਾ ਭੈਣਾਂ ਨੂੰ ਇਸ ਪਿੰਡ ਦਾ ਨਹੀਂ ਪਤਾ ਜਾਂ ਇਸ ਸਰਬ ਲੋਹੇ ਬਾਰੇ ਨਹੀਂ ਪਤਾ, ਉਹ ਇੱਥੋਂ ਆ ਕੇ ਲੈ ਕੇ ਜਾ ਸਕਣ ਤੇ ਤੁਸੀਂ ਆਰਡਰ ਪਾ ਕੇ ਕੋਰੀਅਰ ਦੇ ਥਰੂ ਵੀ ਮੰਗਾ ਸਕਦੇ ਆ। ਹੁਣ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।